ਚਲੋ ਜੀ, ਝਾੜੂ ਪੋਚਾ ਮੈਂ ਕਰ ਲਿਆ, ਭਾਂਡੇ ਇਹਨਾਂ ਨੇ ਮਾਂਜ ਲਿਆ ਤੇ ਉਹ ਹੁਣ ਸਾਡਾ ਸਵੇਰ ਦਾ ਛੋਟਾ ਜਿਹਾ ਬ੍ਰੇਕਫਾਸਟ ਆ ਚੋਕੋਸ ਦਾ। ਆਟਾ ਗੁੰਨੋ ਜਲਦੀ, ਫਾਸਟ।
ਤਾਂ ਜ਼ਿਆਦਾ ਪੈ ਗਿਆ ਇਹ 'ਚ।
ਨਹੀਂ, ਕੋਈ ਨਹੀਂ।
ਹੁਣ ਮੈਨੂੰ ਇਹ ਡਰ ਆ ਪਾਣੀ ਨਾ ਜ਼ਿਆਦਾ ਪੈ ਜੇ।
ਗੁੱਡੂ ਨਿਕਲ ਗਈ। ਹੁਣ ਮੈਨੂੰ ਇਹਨੂੰ ਬੁਲਾਉਣਾ ਪੈਣਾ ਆ ਲਾਲਚ ਦੇ ਕੇ। ਹੋ ਹੁਣ ਰਸਤਾ ਨਹੀਂ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ vlog 'ਚ ਨਾ ਕੋਕੋ। ਤੇ ਅੱਜ ਮੈਂ ਬਣਾ ਰਹੀ ਹਾਂ ਮਾਹਾਂ ਛੋਲਿਆਂ ਦੀ ਦਾਲ, ਉਹ ਮੈਂ ਰੱਖਤੀ ਆ। ਇੱਧਰ ਚੌਲ ਨੇ, ਕਿੱਧਰ ਗਏ? ਇੱਧਰ ਆਲੂ ਦੀ ਸਬਜ਼ੀ। ਤੇ ਉੱਠ ਚੁੱਕੇ ਹਾਂ, ਮੇਰੇ ਖਿਆਲ ਨਾਲ 2 ਵੱਜਣ ਲੱਗੇ ਆ। ਮੈਂ ਦਰਵਾਜ਼ਾ ਨਹੀਂ ਖੋਲ੍ਹ ਰਹੀ ਡਰਦੀ, ਕਿਉਂਕਿ ਨਾ ਫਿਰ ਇਹ ਉੱਧਰ ਨੂੰ ਭੱਜ ਜਾਂਦੀ ਆ ਤੇ ਫਿਰ ਨਾ ਇਹ ਹੱਥ ਨਹੀਂ ਆਉਂਦੀ। ਬਹੁਤ ਸ਼ੈਤਾਨ ਆ ਇਹ, ਪਰ ਵਿਚਾਰੀ ਪੂਰੀ ਰਾਤ ਇਕੱਲੀ ਰਹਿੰਦੀ ਆ ਨਾ। ਇਕੱਲੀ ਵੀ ਨਹੀਂ ਰਹਿੰਦੀ, ਅੰਕਲ ਆ ਜਾਂਦੇ ਨੇ ਉੱਪਰ, ਪਰ ਫਿਰ ਵੀ ਸਾਡੇ ਤੋਂ ਤਾਂ ਅਲੱਗ, ਮਤਲਬ ਇਕੱਲੀ ਰਹਿੰਦੀ ਆ ਨਾ। ਤੇ ਬਸ ਪਹਿਲਾਂ ਪਿੱਛੇ ਸੁਸੂ ਵਗੈਰਾ ਕਰਦੀ ਸੀਗੀ, ਹੁਣ ਨਾ ਪਿੱਛੇ ਮਿੱਟੀ ਇੰਨੀ ਆ ਔਰ ਸਰੀਏ ਵਗੈਰਾ ਬਹੁਤ ਜ਼ਿਆਦਾ ਪਏ ਹੋਏ ਨੇ, ਇਹਦੇ ਡਰ ਤੋਂ ਫਿਰ ਆਪਾਂ ਨਾ ਉਹਨੂੰ ਭੇਜਦੇ ਨਹੀਂ ਉੱਧਰਲੇ ਪਾਸੇ ਵੀ ਕਿਤੇ ਨਾ ਇਹ ਡਿੱਗ ਡੁੱਗ ਹੀ ਨਾ ਜਾਵੇ। ਹੁਣੇ ਦੇਖਿਓ, ਮੈਂ ਤੁਹਾਨੂੰ ਇੱਕ ਤਮਾਸ਼ਾ ਦਿਖਾਉਂਦੀ ਹਾਂ। ਮੈਂ ਦਰਵਾਜ਼ਾ ਖੋਲਾਂਗੀ ਔਰ ਇਹਨੂੰ ਬਾਹਰ ਛੱਡਾਂਗੀ। ਹੋ ਗਈ, ਜਾਓ ਘੁੰਮ ਲਓ, ਘੁੰਮ ਲਾ। ਉਹ ਅੰਕਲ ਨੇ ਰਾਤੀ ਦਰਵਾਜ਼ਾ ਲਾਇਆ ਸੀਗਾ ਕਿਉਂਕਿ ਉੱਧਰ ਨੂੰ ਜਾਂਦੀ ਆ। ਦੇਖ, ਨਹੀਂ ਰਸਤਾ ਮਿਲਦਾ ਪਿਆ ਤਾਂ ਜ਼ਰੂਰੀ ਜਾਣਾ ਉੱਧਰ। ਗੁੱਡੂ ਨਿਕਲ ਗਈ। ਐਵੇਂ ਕਰਦੀ ਆ, ਇਸ ਲਈ ਮੈਨੂੰ ਇੱਧਰਲੇ ਪਾਸੇ ਨਹੀਂ ਕੱਢਦੀ। ਹੁਣ ਮੈਨੂੰ ਇਹਨੂੰ ਬੁਲਾਉਣਾ ਪੈਣਾ ਆ ਲਾਲਚ ਦੇ ਕੇ। ਇਹਦੀ ਫੀਡ ਆ। ਕੋਕੋ, ਰੋਟੀ ਖਾ ਲੋ। ਹੋ ਹੁਣ ਰਸਤਾ ਨਹੀਂ। ਹੁਣ ਇਹਨੂੰ ਇੱਦਾਂ ਵੀ ਪਤਾ ਆ ਵੀ ਮੈਂ ਇਹਨੂੰ ਅੰਦਰ ਸੱਦਣ ਲਈ ਇਹ ਸਭ ਕੁਛ ਕਰ ਰਹੀ ਹਾਂ। ਹੈਂ, ਖਾਣੀ ਸੀਗੀ? ਦੇਖ ਜੀਭ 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 ਕਿਵੇਂ ਚੱਲਦੀ ਤੇਰੀ ਹੈ। ਚਲੋ ਹੁਣ ਬਾਕੀ ਆਪਾਂ ਬਾਕੀ ਕੰਮ ਨਿਬੇੜ ਲਈਏ। ਉਹ ਹਜੇ ਸੁੱਤੇ ਪਏ ਨੇ ਜੀ, ਕਿਉਂਕਿ ਮੈਂ ਉਠਾਇਆ ਨਹੀਂ, ਕਿਉਂਕਿ ਉਹਨਾਂ ਦਾ ਡਿਪਾਰਟਮੈਂਟ ਆਇਆ ਭਾਂਡੇ ਵਾਲਾ। ਮੈਂ ਪਹਿਲਾਂ ਸਬਜ਼ੀ ਭਾਜੀ ਸਾਰਾ ਰੋਟੀ ਪਾਣੀ ਬਣਾ ਕੇ ਫਿਰ ਉਠਾਉਂਗੀ, ਕਿਉਂਕਿ ਫਿਲਹਾਲ ਤਾਂ ਮੇਰਾ ਹੀ ਕੰਮ ਚੱਲ ਰਿਹਾ ਹੈ। ਤੋ ਮੇਰੇ ਆਲੂ ਵੀ ਬਣ ਚੁੱਕੇ ਆ, ਹੁਣ ਦਾਲ ਨੂੰ ਤੜਕਾ ਲਾਉਣ ਲੱਗੀ ਹਾਂ। ਚਾਵਲ ਵੀ ਬਣ ਚੁੱਕੇ ਆ।
ਮੇਰੀ ਟ੍ਰਿਕ ਕਾਮਯਾਬ ਹੋਈ। ਘਰੋਂ ਧਨੀਆ ਭੇਜਿਆ ਸੀਗਾ ਹੁਸ਼ਿਆਰਪੁਰੋਂ ਮੰਮੀ ਨੇ, ਤੇ ਉਹ ਨਾ ਮੈਂ ਇੱਦਾਂ ਲਪੇਟ ਕੇ ਰੱਖਤਾ ਸੀਗਾ, ਤੇ ਪਰ ਉਹ ਕਾਮਯਾਬ ਹੋ ਗਿਆ, ਖਰਾਬ ਨਹੀਂ ਹੋਇਆ। ਮੈਨੂੰ ਇੱਦਾਂ ਲਪੇਟ ਕੇ, ਮਤਲਬ ਪਾਣੀ ਨਹੀਂ ਜਾਣਾ ਚਾਹੀਦਾ ਨਾ ਬੇਸਿਕਲੀ ਇਹਦੇ ਅੰਦਰ, ਤਾਂ ਫਿਰ ਟੀਸ਼ੂ ਰੱਖ ਸਕਦੇ ਹੋ, ਪਰ ਮੇਰੇ ਤੋਂ ਟੀਸ਼ੂ ਸੀਗੇ ਨਹੀਂ, ਫਿਰ ਮੈਂ ਦੇਸੀ ਜੁਗਾੜ ਕਰ ਲਿਆ। ਹਨਾ ਕੋਕੋ? ਹੈਂ ਗੁੱਡੂ, ਉੱਧਰ ਜਾ ਕੇ ਬਹਿ ਜਾਓ, ਇੰਨਾ ਗਰਮਾ ਲੱਗਦਾ ਪਿਆ ਤਾਂ। ਆਟਾ ਗੁੰਨੋ ਜਲਦੀ, ਫਾਸਟ।
ਆਟਾ ਜ਼ਿਆਦਾ ਪੈ ਗਿਆ ਇਹ 'ਚ।
ਨਹੀਂ ਕੋਈ ਨਹੀਂ।
ਹੁਣ ਮੈਨੂੰ ਇਹ ਡਰ ਆ ਪਾਣੀ ਨਾ ਜ਼ਿਆਦਾ ਪੈ ਜਾਏ। ਦੁਪਹਿਰ ਦੇ ਵੱਜ ਗਏ 3। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਕਿਵੇਂ ਸਾਰੇ ਜਾਣੇ? ਤੇ ਕੰਮ ਕਾਰ ਆਪਾਂ ਕਰ ਲਿਆ। ਉਹ ਮੋਟਰਸਾਈਕਲ 'ਤੇ ਆਪਾਂ ਕਵਰ ਵੀ ਚੜ੍ਹਾਤਾ, ਧੁੱਪੇ ਖੜ੍ਹਾ ਰਹਿੰਦਾ ਸੀਗਾ। ਤੇ ਆਹ ਤਾਂ ਅੰਦਰ ਸ਼ਾਮੀ ਖੜ੍ਹਾ ਰਹਿੰਦਾ ਆਪਣਾ ਜੈਂਗੋ, ਜਿਹੜਾ ਪੂਰਾ Punjab ਘੁੰਮ ਕੇ ਆਇਆ ਆ। ਬਾਕੀ ਪ੍ਰਸਾਦੇ ਆਪਣੇ ਤਿਆਰ ਨੇ। ਤਿਆਰੀ ਹੈ ਪੂਰੀ? ਚਾਹ ਰਹਿ ਗਈ ਬਸ। ਕਿਉਂ ਕੋਕੋ, ਤੈਨੂੰ ਮਿਲ ਗਈ ਰੋਟੀ ਕਿ ਨਹੀਂ?
ਖਾ ਲਈ ਇਹਨੇ ਤਾਂ ਖਾਧੀ।
ਇਹ ਮੂੰਹ ਵੱਲ ਦੇਖੀ ਜਾਂਦੀ ਦੇਖ। ਲੰਚ ਆਪਣਾ ਹੋ ਗਿਆ ਜੀ ਤਿਆਰ, ਦਾਲ ਚੌਲ,
ਕੋਕੋ ਨੇ ਆਪਣੀ ਸੀਟ ਸੰਭਾਲ ਲਈ ਆ ਕੇ।
ਰੋਟੀਆਂ। ਕੋਕੋ ਨੇ ਆਪਣੀ ਸੀਟ ਸੰਭਾਲ ਲਈ ਹੈ। ਤੂੰ ਕੀ ਬਣਾਇਆ?
ਉਹ ਆਲੂ ਦੀ ਬਣਾਈ ਸੀ ਨਾ ਸਬਜ਼ੀ, ਥੋੜੀ ਜਿਹੀ ਬਚ ਗਈ, ਮੈਂ ਪਰੌਂਠੇ ਬਣਾ।
ਅੱਛਾ, ਲਓ ਜੀ, ਇਹਨੂੰ ਲੱਗ ਗਈ ਪਿਆਸ। ਤੁਹਾਨੂੰ ਮਿਲਦੇ ਆ ਰੋਟੀ ਖਾਣ ਤੋਂ ਬਾਅਦ।
ਪੈਣ ਦਾ ਸੌਣ ਦਾ ਤਰੀਕਾ ਦੇਖ ਲਓ, ਇੱਦਾਂ ਜਿੱਦਾਂ
ਨਹੀਂ ਕਿਤੇ ਮੂੰਹ ਕਿੱਥੇ ਆ ਇਹਦਾ?
360 ਰੋਟੇਟ ਹੋਈ ਹੋ।
ਕਿੰਨੀ ਫਲੈਕਸੀਬਲ ਆ ਯਾਰ ਇਹ ਤਾਂ। ਚਲੋ ਜੀ, ਰੋਟੀ ਆਪਾਂ ਖਾ ਲਈ ਆ, ਹੁਣ ਆਪਾਂ ਹੁੰਦੇ ਆ ਤਿਆਰ। ਮਿਲਦੇ ਆ ਥੋੜ੍ਹੀ ਦੇਰ।
ਮੇਰੀ ਗੁੱਡੂ ਗੁੱਡੂ ਗੁੱਡੂ, ਮੇਰੀ ਗੁੱਡੂ ਗੁੱਡੂ ਗੁੱਡੂ, ਮੇਰੀ ਗੁੱਡੂ ਗੁੱਡੂ ਗੁੱਡੂ।
ਉਹ ਦੇਖ, ਉਹ ਦੇਖ। ਤਿਆਰੀ ਹੋ ਚੁੱਕੀ ਹੈ ਜੀ ਆਪਣੀ। ਹੁਣ ਚੱਲਦੇ ਆਪਾਂ ਆਪਣੇ ਕੰਮਾਂ ਕਾਰਾਂ 'ਤੇ। ਮਿਲਦੇ ਆ ਤੁਹਾਨੂੰ ਬ੍ਰੇਕ ਤੋਂ ਬਾਅਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਥੇ ਹੋ ਤੁਸੀਂ?
ਮੈਂ ਆਫਿਸ 'ਚ।
ਕੀ ਕਰਨ ਲਈ?
ਮੈਂ ਡਿਨਰ ਕਰਨ ਆਈ ਹਾਂ।
ਕੀ ਲਿਆਂਦਾ ਅੱਜ ਡਿਨਰ 'ਚ, ਦਿਖਾ ਸਕਦੇ ਹੋ?
ਹਾਂਜੀ, ਮੇਰੇ ਡਿਨਰ 'ਚ ਹੈਗੇ ਚਾਵਲ, ਦਾਲ ਮਾਂਹ ਛੋਲਿਆਂ ਦੀ, ਚਟਣੀ ਮੰਮੀ ਦੁਆਰਾ ਬਣਾਈ ਗਈ ਸੀ।
ਚਟਨੀ ਕਿਹੜੀ ਹੈ ਇਹ?
ਪੁਦੀਨੇ ਦੀ।
ਅੱਛਾ ਜੀ।
ਸੈਲਡ, ਦਹੀਂ, ਆਲੂ, ਚਪਾਤੀ।
ਵਾਹ ਜੀ ਵਾਹ ਜੀ ਵਾਹ, ਬਹੁਤ ਖੂਬ।
ਫੁੱਲ ਫੁਲਾ ਕੇ ਖਾ ਲਈ, ਵਧੀਆ ਖਾ ਲਈ, because ਦਿਨ 'ਚ ਇੱਕ ਟਾਈਮ ਰੋਟੀ ਖਾਣੀ ਹੁੰਦੀ ਆ, ਵਧੀਆ ਖਾਓ ਸਾਰੇ ਜਾਣੇ, ਵਧੀਆ ਫੂਡ ਲਓ।
ਤੇ ਆਲੇ ਦੁਆਲੇ ਦਾ ਮਾਹੌਲ। ਲਓ ਜੀ, ਆਪਾਂ ਪਹੁੰਚ ਗਏ ਹਾਂ
ਮੈਨੂੰ ਆਵਾਜ਼ ਆ ਰਹੀ ਹੈ।
ਘਰ ਨੂੰ। ਚੀਕਾਂ ਸ਼ੁਰੂ ਹੋ ਗਈਆਂ ਇਹਦੀਆਂ।
ਅੰਕਲ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਹਾਂ ਮੇਰਾ ਗੁੱਡੂ, ਅੱਛਾ, ਮਿਲਦੀ ਮਿਲਦੀ ਮਿਲਦੀ, ਰੁਕ ਜਾ ਰੁਕ ਜਾ।
ਸਭ ਤੋਂ
ਹਾਂ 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 ਹਾਂ, ਅੱਛਾ ਅੱਛਾ ਅੱਛਾ।
ਚਲੋ ਜੀ, ਝਾੜੂ ਪੋਚਾ ਮੈਂ ਕਰ ਲਿਆ, ਭਾਂਡੇ ਇਹਨਾਂ ਨੇ ਮਾਂਜ ਲਿਆ ਤੇ ਉਹ ਹੁਣ ਸਾਡਾ ਸਵੇਰ ਦਾ ਛੋਟਾ ਜਿਹਾ ਬ੍ਰੇਕਫਾਸਟ ਆ ਚੋਕੋਸ ਦਾ। ਤੇ ਪਾਣੀ ਵੀ ਦੇ ਦਿੱਤਾ ਆ ਬੂਟਿਆਂ ਨੂੰ, ਕਿਉਂਕਿ ਨਾ ਇਹ ਧੁੱਪ ਦੇ ਵਿੱਚ ਬਹੁਤ ਜ਼ਿਆਦਾ ਮੁਰਝਾ ਜਾਂਦੇ ਆ ਤੇ ਹਵਾ ਅੱਜ ਬਹੁਤ ਸੋਹਣੀ ਚੱਲਦੀ ਵੀ ਆ। ਤੇ ਹੁਣ ਮੈਂ ਆਣ ਕੇ ਦੇਖਿਆ ਤੇ ਹੁਣ ਇਹ ਫਿਰ ਠੀਕ ਹੋ ਗਏ ਨੇ, ਮੈਨੂੰ ਲੱਗਦਾ ਧੁੱਪ ਦੇ ਵਿੱਚ ਹੀ ਫਰਕ ਪੈ ਰਿਹਾ। ਤੇ ਕੋਕੋ ਭੈਣ ਜੀ ਸਾਡੀ ਜਿਹੜੀ ਆ ਉਹ ਇੰਜੋਏ ਕਰ ਰਹੀ ਆ ਮੌਸਮ ਨੂੰ। ਇਹਨੂੰ ਖੋਲਿਓ ਧਿਆਨ ਨਾਲ ਗੰਢ ਨੂੰ, ਕਿਉਂਕਿ ਇੱਥੇ ਉਹਦੇ ਤੇ ਧਮੋੜੀ ਆ ਉੱਪਰ ਮਧੂਮੱਖੀ। ਹਾਂਜੀ, ਆ ਬਾਹਰਲੇ ਪਾਸੇ ਰਹਿ ਗਿਆ ਆ। ਮਾਰ ਕਰਦੀ, ਝਾੜੂ ਪੋਚਾ ਹੋ ਗਿਆ ਆ। ਇਹ ਵਧੀਆ ਕੰਮ ਕੀਤਾ ਵੀ ਜਿਹੜਾ ਕੋਕੋ ਕਰਕੇ ਨਾ ਸਵੇਰੇ ਸਵੇਰੇ ਝਾੜੂ ਪੋਚਾ ਨਾਲ ਹੀ ਹੋ ਜਾਂਦਾ ਆ। ਚਲੋ ਹੁਣ ਮਿਲਦੇ ਆ।